ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ। ਹਿੰਦੁਸਤਾਨ ਦੇ ਬਾਦਸ਼ਾਹ ਦੇ ਸਾਹਮਣੇ ਮਹਾਰਾਜ ਦੇ ਉੱਤੇ ਕਈ ਸਵਾਲ ਕੀਤੇ ਗਏ। ਹਰ ਸਵਾਲ ਦਾ ਜਵਾਬ ਮਹਾਰਾਜ ਤਸੱਲੀ ਬਖਸ਼ ਦਿੰਦੇ ਰਹੇ। ਆਖਰਕਾਰ Jahangir ਨੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਉੱਤੇ 2 ਲੱਖ ਰੁਪਈਆ ਜੁਰਮਾਨਾ ਕਰਨ ਤੋਂ ਬਾਅਦ ਔਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮੁਹੰਮਦ ਸਾਹਿਬ ਦੀ ਸਿਫਤ ਲਿਖਣ ਵਾਸਤੇ ਦੀਵਾਨ ਚੰਦੂ ਦੇ ਹਵਾਲੇ ਕਰਕੇ ਮਹਾਰਾਜ ਨੂੰ ਉਹਦੇ ਘਰ ਵਿੱਚ ਭੇਜਿਆ। ਆ ਬਾਦਸ਼ਾਹ ਕਸ਼ਮੀਰ ਨੂੰ ਰਵਾਨਾ ਹੋ ਗਿਆ। ਦੀਵਾਨ ਚੰਦੂ ਧਮਕੀਆਂ ਦੇ ਰਿਹਾ ਹੈ, ਮਹਾਰਾਜ ਨੂੰ ਲਾਲਚ ਦੇ ਰਿਹਾ ਹੈ, ਡਰਾਵੇ ਦੇ ਰਿਹਾ ਹੈ। ਕੋਈ ਪਰਵਾਹ ਨਹੀਂ ਕੀਤੀ ਗੁਰਦੇਵ ਜੀ ਨੇ। ਤੱਤੀ ਤਵੀ ਤੇ ਬਿਠਾਇਆ, ਦੇਗ ਵਿੱਚ ਉਬਾਲਿਆ। ਸ਼ਹਿਰ ਦੇ ਲੋਕ ਇਉਂ ਕੁਰਲਾ ਰਹੇ ਹਨ।
ਚੰਦੂ ਸ਼ਾਹ ਨੇ ਦੇਗ ਉਬਾਲੀ, ਕੀਤਾ ਜਦੋਂ ਇਸ਼ਾਰਾ, ਸਤਨਾਮ ਕਹਿ ਵਿੱਚ ਬਹਿ ਗਿਆ ਸਤਿਗੁਰ ਅਰਜਨ ਪਿਆਰਾ, ਹਾਂ ਜੀ ਪਿਆਰਾ।
ਕੜਕੇ ਅਗਨੀ ਭੜਕੇ ਪਾਣੀ, ਜ਼ੁਲਮ ਘਟਾਸੀ ਛਾਈਆਂ। ਲਾਹੌਰ ਸ਼ਹਿਰ ਵਿੱਚ ਕਹਿਰ ਹੋ ਰਿਹਾ, ਦਿੰਦੇ ਲੋਕ ਦੁਹਾਈਆਂ, ਹਾਂ ਦੁਹਾਈਆਂ।
ਓ ਪੰਜੇ Sikh ਫੜ ਕੇ ਬੰਦ ਕੀਤੇ, ਪੇਸ਼ ਕੋਈ ਨਾ ਜਾਵੇ। ਬਿਧੀ ਚੰਦ ਤੇ ਭਾਈ ਲੰਗਾਹ ਨੇਤਰ ਲਾਲ ਦਿਖਾਵੇ, ਹਾਂ ਦਿਖਾਵੇ।
ਪਿੰਜਰੇ ਪਏ ਸ਼ੇਰਾਂ ਦੀਆਂ ਭਬਕਾਂ ਬੇਸ਼ੱਕ ਦੇਣ ਸੁਣਾਈਆਂ। ਲਾਹੌਰ ਸ਼ਹਿਰ ਵਿੱਚ ਕਹਿਰ ਹੋ ਰਿਹਾ, ਲੋਕੀ ਦੇਣ ਦੁਹਾਈਆਂ, ਹਾਂ ਦੁਹਾਈਆਂ।
ਓ ਮੀਆਂ ਮੀਰ ਦਾ ਫਕਰ ਉਥੇ ਬੈਸਾਂ ਕਰ ਕਰ ਹਾਰੇ। ਮੀਆਂ ਮੀਰ ਦਾ ਫਕਰ ਉਥੇ ਬੈਸਾਂ ਕਰ ਕਰ ਹਾਰੇ। ਕਰਾ ਨਾ ਸਕੇ ਹਜ਼ਾਰ ਗੁਰਾਂ ਨੂੰ, ਥੱਕ ਗਏ ਲਾ ਕੇ ਚਾਰੇ, ਹਾਂ ਜੀ ਚਾਰੇ।
ਗਲੀ ਗਲੀ ਵਿੱਚ ਮੀਆਂ ਮੀਰ ਦੀਆਂ, ਗਲੀ ਗਲੀ ਵਿੱਚ ਮੀਆਂ ਮੀਰ ਦੀਆਂ ਸੁਣਦੇ ਲੋਕ ਤਰਾਈਆਂ। ਲਾਹੌਰ ਸ਼ਹਿਰ ਵਿੱਚ ਕਹਿਰ ਹੋ ਰਿਹਾ, ਦਿੰਦੇ ਲੋਕ ਦੁਹਾਈਆਂ, ਹਾਂ ਦੁਹਾਈਆਂ।
ਓ ਡਰਦਾ ਕੋਈ ਦਮ ਨਾ ਮਾਰੇ, ਅੰਦਰੀ ਵੜ ਵੜ ਰੋਂਦੇ। ਬੇੜਾ ਗਰਕ ਸ਼ਾਹੀ ਨਾ ਹੋਵੇ, ਸਭਨਾ ਦੇ ਦਿਲ ਕਹਿੰਦੇ, ਹਾਂ ਜੀ ਕਹਿੰਦੇ।
ਹਰ ਥਾਂ ਸੀ ਤਲਵਾਰ ਦਾ ਪਹਿਰਾ, ਕੀਤੀਆਂ ਸਖਤ ਮਨਾਈਆਂ। ਲਾਹੌਰ ਸ਼ਹਿਰ ਵਿੱਚ ਕਹਿਰ ਹੋ ਰਿਹਾ, ਦਿੰਦੇ ਲੋਕ ਦੁਹਾਈਆਂ।
ਚੰਦੂ ਸ਼ਾਹ ਨੇ ਦੇਗ ਉਬਾਲੀ, ਕੀਤਾ ਜਦੋਂ ਇਸ਼ਾਰਾ, ਸਤਨਾਮ ਕਹਿ ਵਿੱਚ ਬਹਿ ਗਿਆ ਸਤਿਗੁਰ ਅਰਜਨ ਪਿਆਰਾ, ਹਾਂ ਜੀ ਪਿਆਰਾ।
ਕੜਕੇ ਅਗਨੀ ਭੜਕੇ ਪਾਣੀ, ਜ਼ੁਲਮ ਘਟਾਸੀ ਛਾਈਆਂ। ਲਾਹੌਰ ਸ਼ਹਿਰ ਵਿੱਚ ਕਹਿਰ ਹੋ ਰਿਹਾ, ਦਿੰਦੇ ਲੋਕ ਦੁਹਾਈਆਂ, ਹਾਂ ਦੁਹਾਈਆਂ।